ਤੇ ਹਰੇਕ ਦੇ ਮਨ ਦੇ ਵਿੱਚ ਸਵਾਲ ਜਿਹਾ ਬਣਦਾ ਵਾ ਹਨਾ ਵੀ ਕਾਹਤੇ ਚਲੇ ਗਏ ਨਾ, ਕਿੱਥੇ ਚਲੇ ਗਏ, ਵੀ ਇੰਨੇ ਸਾਲਾਂ ਤੋਂ ਰਹਿੰਦੇ ਸੀਗੇ। ਚਲੋ ਜਿਹੜੇ ਆਪਣੇ ਨਾਲ ਦੀਆਂ ਦੁਕਾਨਾਂ ਨੇ, ਇਹਨਾਂ ਨੂੰ ਸ਼ਾਇਦ ਦੱਸ ਗਏ ਹੋਣਗੇ। ਚਲੋ ਹੁਣ ਜਾਣੀ ਐਂ ਵੀ ਆਪਣੀ ਵੀਡੀਓ ਸਾਰੇ ਪਿੰਡ ਵਾਲੇ ਦੇਖ ਲੈਂਦੇ ਨੇ, ਕੋਈ ਗੁਰਦੁਆਰਾ ਸਾਹਿਬ ਵੀ ਆਉਂਦੇ ਨੇ ਲੋਕ ਸਵੇਰੇ ਸ਼ਾਮ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਆਉਂਦਾ ਹੋਊਗਾ ਖਿਆਲ ਵੀ ਕਾਹਤੇ ਚਲੇ ਗਏ ਹਨਾ। ਸੋ ਇਸ ਕਰਕੇ ਮੈਂ ਵੀਡੀਓ ਬਣਾਈ ਆ ਵੀ ਉਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਆਪਾਂ ਪਹੁੰਚੇ ਜੀ ਗੁਰਦੁਆਰਾ ਦਮਦਮਾ ਸਾਹਿਬ ਦੇ ਅੱਗੇ ਪਿੰਡ Dhamot ਕਲਾਂ। ਤੁਸੀਂ ਸਾਰੇ ਆਪਾਂ ਪਿੰਡ ਵਾਲੇ, ਲਗਭਗ ਇਲਾਕੇ ਵਾਲੇ ਵੀ ਸਾਰੇ ਜਾਣਦੇ ਆ ਵੀ ਇੱਥੇ ਕਰੀਬ ਪਿਛਲੇ 20 ਸਾਲਾਂ ਤੋਂ ਜਿਹੜੇ ਆਪਣੇ ਇੱਥੇ ਪਿੰਡ ਗੱਡੀਆਂ ਵਾਲੇ ਰਹਿੰਦੇ ਸੀਗੇ ਸੜਕ ਦੇ ਉੱਪਰ, ਤੇ ਉਹ ਪਿਛਲੇ ਕੁਝ ਦਿਨ ਤੋਂ ਇੱਥੋਂ ਚਲੇ ਗਏ। ਸੋ ਹਰੇਕ ਦੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਵੀ ਕਾਹਤੇ ਚਲੇ ਗਏ ਹਨਾ, ਕਿਉਂ ਚਲੇ ਗਏ, ਇੱਕ ਮਨ ਦੇ ਵਿੱਚ ਸਵਾਲ ਜਿਹਾ ਬਣ ਗਿਆ ਸਾਰਿਆਂ ਦੀ, ਕਿਉਂਕਿ ਹੁਣ ਇੰਨੇ ਪੁਰਾਣੇ ਤੀ, ਲੋਕਾਂ ਨਾਲ ਆਪਸੀ ਪਿਆਰ ਬਹੁਤ ਸੀਗਾ, ਮੇਲ ਜੋਲ ਸੀਗਾ ਨਾ। ਤੇ ਅੰਕਲ ਜੀ ਨਾਲ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਸਾਨੂੰ ਇੱਥੇ ਕਰੀਬ 20 ਕੁ ਸਾਲ ਹੋ ਗਏ ਸੀਗੇ ਰਹਿੰਦਿਆਂ ਨੂੰ। ਤੇ ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ ਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਮੈਂ ਸੋਚਿਆ ਵੀ ਚਲੋ ਅੱਜ ਇਸ ਟੌਪਿਕ ਤੇ ਵੀਡੀਓ ਬਣਾਈਏ। ਤੇ ਸਾਰਿਆਂ ਦੀ ਇੱਕ ਸਵਾਲ ਆਉਂਦਾ ਨਾ ਮਨ ਦੇ ਵਿੱਚ ਬਣ ਜਾਂਦਾ ਵੀ ਕਾਹਤੇ ਚਲੇ ਗਏ। ਅੱਗੇ ਜਾਂਦੇ ਵੀ ਨੇ, ਚਲੇ ਅੱਗੇ ਵੀ ਜਾਂਦੇ ਨੇ, ਮਤਲਬ ਜਿਹੜਾ ਰਹਿਣ ਬਸੇਰਾ ਉਹ ਆਪਣੇ ਇੱਥੇ ਹੀ ਰੱਖਦੇ ਨੇ ਵੀ ਮਤਲਬ ਜਿਵੇਂ ਗੱਡੀਆਂ ਤਰਪਾਲਾਂ ਪਾਈਆਂ ਹੁੰਦੀਆਂ ਸੀਗੀਆਂ ਹਨਾ, ਉਹ ਸਾਰਾ ਕੁਛ ਆਪਣਾ ਸਮਾਨ ਇੱਥੇ ਹੀ ਰੱਖਦੇ ਸੀਗੇ। ਉਹ ਚਲੇ ਜਾਂਦੇ ਸੀ, ਮਹੀਨਾ ਮਹੀਨਾ ਲਾ ਆਉਂਦੇ ਸੀ, ਫੇਰ ਆ ਜਾਂਦੇ ਸੀ। ਪਰ ਇਸ ਵਾਰ ਤਾਂ ਜਿਹੜਾ ਆਪਣਾ ਟੋਟਲੀ ਜਿਹੜਾ ਸਾਰਾ ਸਮਾਨ ਰਹਿਣ ਬਸੇਰਾ ਲੈ ਗਏ। ਤੇ ਅੰਕਲ ਜੀ ਨਾਲ ਮੇਰੀ ਫੋਨ ਤੇ ਗੱਲ ਵੀ ਹੋਈ ਸੀਗੀ ਤੇ ਇੱਥੋਂ ਨਾਲ ਦੋ ਵੀਰ ਦਾ ਨੰਬਰ ਲਿਆ ਸੀਗਾ, ਉਹਨਾਂ ਨਾਲ ਗੱਲਬਾਤ ਹੋ ਗਈ ਸੀ ਅੰਕਲ ਨਾਲ। ਉਹ ਕਹਿੰਦੇ ਅਸੀਂ ਵੈਸੇ ਹੀ ਭਾਈ ਖੁਸ਼ੀਨਾਮੇ ਗਏ ਆ, ਉਹ ਚਲੇ ਗਏ ਜੀ ਪਿੰਡ ਚੌਂਦੇ। ਚੌਂਦੇ ਅੰਕਲ ਜੀ ਜਿਹੜਾ ਸਰਦਾਰ ਜੀ ਸੀ, ਉਹਨਾਂ ਦੀ ਭੈਣ ਰਹਿੰਦੀ ਆ, ਉਹ ਆਪਣੀ ਭੈਣ ਦੇ ਕੋਲ ਰਹਿਣ ਲੱਗ ਗਏ ਜੀ ਪਿੰਡ ਚੌਂਦੇ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇੱਕ ਦੋ ਦਿਨ ਆਵਾਂਗੇ, ਵੈਸੇ ਹੀ ਆਇਆ ਕਰਾਂਗੇ ਇੱਕਣ। ਜਾਣੀ ਹੁਣ ਉਹ ਲਗਭਗ ਸਾਰਾ ਸਮਾਨ ਲੈ ਕੇ ਉੱਥੇ ਨਾ ਰਹਿਣ ਬਸੇਰਾ ਕਰ ਲਿਆ ਪਿੰਡ ਚੌਂਦੇ, ਉਹ ਹੁਣ ਇੱਥੋਂ ਚਲੇ ਗਏ। ਤੇ ਮੈਂ ਕੋਈ ਦਿੱਕਤ ਆਈ? ਕਹਿੰਦੇ ਵੀ ਨਹੀਂ, ਊਂ ਕੋਈ ਚੱਕਰ ਨਹੀਂਗਾ, ਵੀ ਚਲੋ ਹੁਣ ਸਾਡਾ ਸੀਗਾ ਮਨ ਵੀ ਅਸੀਂ ਉੱਥੇ ਹੀ ਰਹਿਣ ਲੱਗ ਜਾਈਏ, ਫਿਰ ਹੁਣ ਉੱਥੇ ਰਹਿਣ ਲੱਗ ਗਏ ਪਿੰਡ ਚੌਂਦੇ, ਪਿਛਲੇ ਕਈ ਸਾਲਾਂ ਤੋਂ ਰਹਿੰਦੇ ਸੀਗੇ। ਸੋ ਇਹ ਹਰੇਕ ਦੇ ਮਨ ਦੇ ਵਿੱਚ ਸਵਾਲ ਜਿਹਾ ਉੱਠਦਾ ਸੀਗਾ ਨਾ ਵੀ ਕਾਹਤੇ ਚਲੇ ਗਏ, ਕਿਉਂ ਚਲੇ ਗਏ। ਤੁਹਾਡਾ ਜਿਹੜਾ ਸਵਾਲ ਦਾ ਜਵਾਬ ਦਿੱਤਾ ਵਾ ਵੀ ਉਹ ਭਾਈ ਵੈਸੇ ਹੀ ਚਲੇ ਗਏ, ਪਿੰਡ ਚੌਂਦੇ ਰਹਿਣ ਲੱਗ ਗਏ। ਤੇ ਜਦੋਂ ਮੈਂ ਵੀ ਦੇਖਿਆ ਬੱਸ ਉਤਰ ਕੇ ਵੀ ਹਾਂ ਵੀ ਉਹ ਕਿੱਥੇ ਚਲੇ ਗਏ, ਹੁੰਦਾ ਹੀ ਆ ਨਾ ਮਨ ਦੇ ਵਿੱਚ, ਇੰਨੇ ਸਾਲਾਂ ਤੋਂ ਰਹਿੰਦੇ ਸੀਗੇ ਬੰਦੇ, ਵੀ ਕੀ ਗੱਲ ਹੋ ਗਈ, ਚਲੇ ਕਾਹਤੇ ਗਏ। ਤੇ ਇਹਨਾਂ ਨੇ ਦੱਸਿਆ ਵੀ ਅਸੀਂ ਵੈਸੇ ਹੀ ਚਲੇ ਗਏ ਖੁਸ਼ੀਨਾਮੇ ਤੇ ਪਿੰਡ ਚੌਂਦੇ ਰਹਿਣ ਲੱਗ ਗਏ। ਤੇ ਪਿਛਲੇ ਉਹਨਾਂ ਨੇ ਦੱਸਿਆ ਵੀ ਕਹਿੰਦੇ 20 ਕੁ ਸਾਲਾਂ ਤੋਂ ਸੀਗੇ। ਮੈਂ ਜਿੰਨਾ ਕਾਫੀ ਸਾਲਾਂ ਤੋਂ ਮੈਂ ਵੀ ਦੇਖਦਾ ਹੁੰਦਾ, ਪਰ ਅੰਕਲ ਨਾਲ ਗੱਲ ਹੋਈ ਸੀ, ਉਹਨਾਂ ਨੇ ਦੱਸਿਆ 20 ਕੁ ਸਾਲਾਂ ਤੋਂ ਰਹਿੰਦੇ ਸੀਗੇ ਇੱਥੇ ਤੇ ਉਹ ਇੱਥੋਂ ਚਲੇ ਗਏ ਹੁਣ। ਸੋ ਇਹ ਜਿਹੜਾ ਸੀਗਾ ਸਵਾਲ ਦਾ ਜਵਾਬ ਜੋ ਮਨ ਦੇ ਵਿੱਚ ਸੀਗਾ, ਇੱਕ ਹਰੇਕ ਬੰਦੇ ਨੂੰ ਹੁੰਦਾ ਹੀ ਆ ਨਾ ਵੀ ਆਪਾਂ ਇੱਥੇ ਲੰਘਦੇ ਕਰਦੇ ਦੇਖਦੇ ਸੀਗੇ ਰੋਜ਼ ਤੇ ਵੀ ਚਲੇ ਗਏ। ਸੋ ਇਸ ਕਰਕੇ ਚਲੇ ਗਏ, ਵੈਸੇ ਹੀ ਵੀ ਉਹ ਆਪਣੇ ਪਿੰਡ ਚੌਂਦੇ ਆਪਣੀ ਭੈਣ ਦੇ ਕੋਲ ਚਲੇ ਗਏ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ। ਮਿਲਦੇ ਆ ਜਲਦੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।